ਅੰਮ੍ਰਿਤਸਰ ਦੇ ਕੋਟ ਰੋਡ ਵਿਖੇ ਇੱਕ ਬਿਲਡਿੰਗ ਵਿੱਚ ਭਿਆਨਕ ਅੱਗ ਲੱਗ ਗਈ। ਅੱਗ ਇੰਨੀ ਖਤਰਨਾਕ ਸੀ ਕਿ ਬਿਲਡਿੰਗ ਦੇ ਅੰਦਰ ਸਾਰਾ ਸਮਾਨ ਸੜ ਕੇ ਸਵਾਹ ਹੋ ਗਿਆ। ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਮੌਕੇ ਤੇ ਪੁੱਜੇ ਅਤੇ ਹਾਲਾਤਾਂ ਦਾ ਜਾਇਜ਼ਾ ਲੈਂਦਿਆਂ ਉਹਨਾਂ ਕਿਹਾ ਕਿ ਨਗਰ ਨਿਗਮ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਪਹੁੰਚ ਕੇ ਬੜੀ ਮੁਸ਼ੱਕਤ ਨਾਲ ਅੱਗ ਤੇ ਕਾਬੂ ਪਾਇਆ ਹੈ। ਪਰ ਇਹ ਅੱਗ ਬਹੁਤ ਜ਼ਿਆਦਾ ਭਿਆਨਕ ਹੋਣ ਕਾਰਨ ਦੁਕਾਨਾਂ ਦਾ ਕਾਫੀ ਮਾਲੀ ਨੁਕਸਾਨ ਹੋ ਗਿਆ ਹੈ। ਉਹਨਾਂ ਕਿਹਾ ਕਿ ਦੁਕਾਨ ਮਾਲਕਾਂ ਨੂੰ ਨਗਰ ਨਿਗਮ ਵੱਲੋਂ ਪੂਰਾ ਸਹਿਯੋਗ ਦਿੱਤਾ ਜਾਵੇਗਾ। ਇਸ ਅੱਗ ਦਾ ਕਾਰਨ ਬਿਜਲੀ ਦੀਆਂ ਤਾਰਾਂ ਨਾਲ ਹੋਈ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ।
ਦੇਖੋ, ਸਾਡਾ ਵਪਾਰੀ ਭਰਾ ਨੇ, ਮੇਰੇ ਪੁਰਾਣੇ ਮਿੱਤਰ ਨੇ ਰਾਜਾ ਜੀ, ਇਹ ਜਿਹੜੀ ਹੈ ਭਾਰਤ ਫਰਨੀਚਰ, ਫਲਾਣਾ ਫਰਨੀਚਰ, ਇਹ ਮੇਰੇ ਪੁਰਾਣੇ ਮਿੱਤਰ ਹੈ। ਔਰ ਪਤਾ ਲੱਗਾ ਕਿ ਰਾਤੀ ਜਿਹੜਾ ਬਾਹਰੋਂ ਵਾਇਰਿੰਗ ਤੋਂ ਜਿਹੜੀ ਸ਼ਾਰਟ ਹੋਇਆ, ਉਹਦੇ ਨਾਲ ਬਲਾਸਟ ਹੋ ਗਿਆ ਔਰ ਇਹਨਾਂ ਦਾ ਤੇ ਟੋਟਲ ਲੋਸ ਹੋ ਗਿਆ। ਪਰ ਚਲੋ, ਇਹ ਅਹ, ਸਾਡੇ ਕਾਰਪੋਰੇਸ਼ਨ ਵੱਲੋਂ ਜਿਹੜੀਆਂ ਸੀਗੀਆਂ ਚਾਰ ਚਾਲੀ ਤੇ ਜਿਹੜੀ ਇੰਟੀਮੇਟ ਹੋਇਆ ਔਰ ਚਾਰ ਪੰਤਾਲੀ ਤੇ ਗੱਡੀਆਂ ਪਹੁੰਚ ਗਈਆਂ। ਔਰ ਜਿੰਨੀਆਂ ਵੀ ਸਾਡੇ ਕੋਲ ਮਸ਼ੀਨਰੀ ਸੀ, ਅਸੀਂ ਜੰਡਿਆਲੇ ਤੋਂ ਵੀ, ਤਰਨਤਾਰਨ ਤੋਂ ਵੀ, ਬਟਾਲੇ ਤੋਂ ਵੀ ਮੰਗਵਾ ਲਈ ਸੀ ਕਿ ਕਿਤੇ ਅੱਗ ਜਿਹੜੀ ਹੋਰ ਅੱਗੇ ਵਧੇ ਨਾ। ਸੋ ਇਹਦਾ ਕਾਫੀ ਜਦੋਜਹਿਦ ਨਾਲ ਜਿਹੜਾ ਕੰਟਰੋਲ ਕਰ ਲਿਆ ਗਿਆ, ਅੱਗੇ ਗਾ- ਅੱਗ ਨੂੰ ਫੈਲਣ ਨਹੀਂ ਦਿੱਤਾ ਗਿਆ। ਸੋ ਇਹ ਸਾਡੇ ਵਪਾਰੀ ਭਰਾ ਨੇ, ਇਹਨਾਂ ਦਾ ਨੁਕਸਾਨ ਹੋਇਆ ਹੈ। ਲੇਕਿਨ ਕਾਰਪੋਰੇਸ਼ਨ ਵੱਲੋਂ ਜੋ ਵੀ ਇਹਨਾਂ ਨੂੰ ਸਹਿਯੋਗ ਦੀ ਲੋੜ ਹੋਏਗੀ, ਅਸੀਂ ਹਾਜ਼ਰ ਹਾਂ। ਸਾਡੇ ਭਰਾ ਨੇ, ਵਪਾਰੀ ਭਰਾ ਨੇ, ਉਹ ਜੋ ਸਾਨੂੰ ਅਸੀਂ ਕਾਰਪੋਰੇਸ਼ਨ ਵੱਲੋਂ ਇਹਨਾਂ ਦਾ ਕਰ ਸਕਦੇ ਹੋਵਾਂਗੇ, ਉਹ ਬਿਲਕੁਲ ਹੈਲਪ ਕਰਾਂਗੇ।
ਸਾਨੂੰ ਚਾਰ ਵੱਜ ਕੇ ਚਾਲੀ ਮਿੰਟ ਤੇ ਇਤਲਾਹ ਮਿਲੀ ਕਿ ਇੱਥੇ ਜਿਹੜੀ ਭਾਰਤ ਫਰਨੀਚਰ, ਇੱਥੇ ਫਾਇਰ ਦਾ ਇੰਸੀਡੈਂਟ ਹੋਇਆ ਤੇ ਫੌਰਨ ਅਸੀਂ ਆਪਣੇ ਵਾਟਰ ਟੈਂਡਰ ਸਿਵਲ ਲਾਈਨ ਤੋਂ ਵੀ, ਆਪਣੇ ਅੱਗ ਜ਼ਿਆਦਾ ਹੋਣ ਕਰਕੇ ਟਾਊਨ ਹਾਲ ਤੋਂ, ਚਾਰੇ ਸਟੇਸ਼ਨਾਂ ਤੋਂ ਅਸੀਂ ਆਪਣੇ ਵਾਟਰ ਟੈਂਡਰ ਇੱਥੇ ਬੁਲਾ ਲਏ।
ਹੁਣ ਤੱਕ ਕਿੰਨੀਆਂ ਗੱਡੀਆਂ ਪਹੁੰਚ?
ਹੁਣ ਤੱਕ ਤਕਰੀਬਨ ਤਰਨਤਾਰਨ ਤੋਂ ਵੀ, ਬਟਾਲੇ ਤੋਂ, ਜੰਡਿਆਲਾ ਗੁਰੂ ਤੋਂ, ਰਾਜਾ ਸਾਂਸੀ ਤੋਂ, ਅਸੀਂ ਸਾਰੇ ਆਸੇ-ਪਾਸੇ ਸਾਰੇ ਬੁਲਾ ਕੇ ਕੁੱਲ ਇੱਥੇ ਪੰਜਾਹ ਕੁ ਗੱਡੀਆਂ ਪਾਣੀ ਦੀਆਂ ਪੈ ਚੁੱਕੀਆਂ।
ਪੰਜਾਹ ਸੱਠ ਗੱਡੀਆਂ
ਬਸ ਇੰਨੀਆਂ ਕੁ ਪੈ ਚੁੱਕੀਆਂ ਤੇ ਅੱਗ ਤੇ ਕੰਟਰੋਲ ਆ ਬਿਲਕੁਲ। ਬਾਕੀ ਹੁਣ ਸਮਾਨ ਸਮੂਨ ਇਹ ਬਾਹਰ ਕੱਢਦੇ ਆ, ਫਿਰ ਵੀ ਸਾਡੀਆਂ ਗੱਡੀਆਂ ਲੱਗੀਆਂ। ਜੇ ਕੋਈ ਥੋੜਾ ਬਹੁਤਾ ਧੂੰਆਂ ਧਾਵਾਂ ਹੁੰਦਾ ਤੇ ਪਾਣੀ।
ਕਿੰਨੇ ਮੁਲਾਜ਼ਮ ਤੁਹਾਡੇ ਕੰਮ ਕਰ ਰਹੇ ਨੇ?
ਮੁਲਾਜ਼ਮ ਸਾਡੇ ਤਕਰੀਬਨ ਪੰਜਾਹ ਸੱਠ ਮੁਲਾਜ਼ਮ ਸਾਰੇ ਲੱਗੇ ਸੀ। ਸਾਰੇ ਹੀ ਸਾਡੇ ਫਾਇਰ ਅਫਸਰ, ਸਾਰੇ ਫਾਇਰਮੈਨ, ਸੇਵਾ ਸੰਮਤੀ ਸੁਸਾਇਟੀ ਦੇ, ਉਹ ਵੀ ਸਾਰੀਆਂ ਗੱਡੀਆਂ ਜਿਹੜੀਆਂ ਉਹ ਇੱਥੇ ਮੌਜੂਦ ਸੀ, ਉਹ ਵੀ ਨਾਲ।